ਮਾਰ ਬਾਪੂ ਨੂੰ ਸਿੰਘ।
ਹਾਂਜੀ ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚੇ ਹਾਂ ਪਿੰਡ ਚੋਟੀਆਂ, ਤਹਿਸੀਲ ਧਰਮਕੋਟ, ਜ਼ਿਲ੍ਹਾ ਮੋਗਾ, ਫਤਿਹਗੜ੍ਹ ਪੰਜ ਦੂਰ ਤੋਂ ਬਿਲਕੁਲ ਨਾਲ ਲੱਗਦਾ ਪਿੰਡ ਆ, ਕਿਲੋਮੀਟਰ ਦੀ ਦੂਰੀ ਆ। ਜੋਗੇ ਵਾਲਾ ਤਕਰੀਬਨ ਪੰਜ ਚਾਰ ਕਿਲੋਮੀਟਰ ਦੀ ਦੂਰੀ ਤੇ ਆ। ਤੇ ਮਖੂ ਜੀਰਾ ਤੇ ਜੇਕਰ ਆਪਾਂ ਧਰਮਕੋਟ ਦੀ ਗੱਲ ਕਰੀਏ ਤੇ ਪੰਦਰਾਂ ਪੰਦਰਾਂ ਸੋਲਾਂ ਸੋਲਾਂ ਕਿਲੋਮੀਟਰ ਦੀ ਦੂਰੀ ਆ ਸਾਰੀ। ਤੇ ਮੋਗੇ ਤੋਂ ਵੀ ਤਕਰੀਬਨ ਕੋਈ ਪੰਜੀ ਸਤਾਈ ਕਿਲੋਮੀਟਰ ਦੀ ਦੂਰੀ ਤੇ ਪਿੰਡ ਚੋਟੀਆਂ ਤੁਸੀਂ ਵਿਜ਼ਿਟ ਕਰ ਸਕਦੇ ਜੇ, ਠੀਕ ਹੈ ਜੀ। ਗਿੱਦੜ ਪਿੰਡੀ ਵੀ ਤਕਰੀਬਨ ਇੱਥੋਂ ਥੋੜੀ ਦੂਰੀ ਤੇ ਆ। ਲੋਹੀਆਂ ਵਾਲੀ ਸਾਈਡ ਤੋਂ ਕੋਈ ਵੀਰ ਆ ਰਿਹਾ, ਠੀਕ ਹੈ ਜੀ। ਤੇ ਜੋਗੇ ਵਾਲਾ ਅੱਡਾ ਖਾਸ, ਜੋਗੇ ਵਾਲੇ ਤੋਂ ਫਤਿਹਗੜ੍ਹ ਪੰਜਤੂਰ ਨੂੰ ਇੱਕ ਸੜਕ ਨਿਕਲਦੀ ਹੈ, ਠੀਕ ਹੈ ਜੀ। ਪੰਜ ਚਾਰ ਕਿਲੋਮੀਟਰ ਦੀ ਦੂਰੀ ਤੇ ਪਿੰਡ ਚੋਟੀਆਂ ਤੁਸੀਂ ਖਾਸ ਵਿਜ਼ਿਟ ਕਰ ਲਿਓ। ਸੋਨੂ ਵੀਰ ਦੇ ਫਾਰਮ ਤੇ ਆਏ ਆ ਦੋਸਤੋ। ਪਹਿਲਾਂ ਵੀ ਆਪਾਂ ਬਹੁਤ ਸਾਰੀਆਂ ਵੀਡੀਓ ਪਾਈਆਂ ਨੇ, ਪਸ਼ੂ ਰੂਟੀਨ ਦੇ ਵਿੱਚ ਆਉਂਦਾ ਇਸ ਫਾਰਮ ਤੇ। ਅੱਜ ਇਸ ਵੀਡੀਓ ਦੇ ਵਿੱਚ ਸੱਤ ਮੱਝਾਂ ਝੋਟੀਆਂ ਦਿਖਾ ਦਿਆਂਗੇ ਤੁਹਾਨੂੰ, ਇੱਕ ਵੈੜ, ਸਾਰੇ ਪਸ਼ੂ ਸੂਏ ਸਵਾਏ ਆ। ਪੂਰੀ ਗੱਲਬਾਤ ਕਰ ਲਵਾਂਗੇ, ਠੀਕ ਆ ਜੀ। ਅੱਠੇ ਦੇ ਅੱਠੇ ਨਾਗ ਜਿਹੜੇ ਆ ਸੂਏ ਸਵਾਏ ਆ। ਸੋ ਬਾਕੀ ਕਿੰਨੇ ਦੁੱਧ ਤੇ ਆ, ਕਿੰਨੇ ਬੋਲੇ ਤੇ, ਕੀ ਰੇਟ ਪੜਤਾ ਰਹੂਗਾ, ਸੋ ਕੱਲੇ ਕੱਲੇ ਨਗ ਦੀ ਡਿਟੇਲ ਜਿਵੇਂ ਜਿਵੇਂ ਆਪਾਂ ਬਿਲਕੁਲ ਤੁਹਾਨੂੰ ਦਿਖਾਉਂਦੇ ਜਾਵਾਂਗੇ, ਫੁੱਲ ਜਾਣਕਾਰੀ ਤੁਹਾਨੂੰ ਮਿਲਦੀ ਜਾਊਗੀ। ਆਓ ਕਰਦੇ ਆਂ ਗੱਲਬਾਤ। ਸਭ ਤੋਂ ਪਹਿਲਾਂ ਵੀਰ ਸੋਨੂੰ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ ਜੀ, ਹੋਰ ਠੀਕ ਠਾਕ ਜੀ?
ਬਹੁਤ ਵਧੀਆ ਵੀਰ ਜੀ, ਠੀਕ ਠਾਕ।
ਹਾਂ ਵਧੀਆ, ਕਿਰਪਾ ਗੁਰੂ ਰਾਮਦਾਸ ਦੀ ਬੜੀ ਮਹਾਰਾਜ ਦੀ।
ਅੱਛਾ ਸੋਨੂੰ ਵੀਰ, ਅੱਠ ਨਗ ਨੇ ਅੱਜ ਟੋਟਲ ਤੇ
ਹਾਂ ਹਾਂਜੀ, ਆਪਣੇ ਕੋਲ ਪੰਜ ਮਹੀਂ ਸੂਈਆਂ ਤੇ ਦੋ ਗੱਬਣਾ ਜੀ।
ਦੋ ਗੱਭਣ। ਠੀਕ ਆ, ਠੀਕ ਆ ਜੀ, ਠੀਕ ਆ ਜੀ।
ਹਾਂਜੀ, ਤੇ ਇੱਕ ਗਾਂ ਜੀ ਸੂਈ। ਹਾਂਜੀ ਹਾਂ ਹਾਂ, ਨੀਲੀ ਰਾਵੀ ਦੀ।
ਤੇ ਇੱਕ ਨੀਲੀ ਰਾਵੀ ਦਾ ਨਗੀਨਾ ਲੈ ਆਂਦਾ ਇੱਧਰ।
ਹਾਂਜੀ
ਠੀਕ ਆ ਜੀ। ਤਾਂ ਦੋਸਤੋ, ਇੱਕ ਨੀਲੀ ਰਾਵੀ ਦੀ ਮੱਝ ਤੁਹਾਨੂੰ ਆਪਾਂ ਸਟਾਰਟਿੰਗ ਤੋਂ ਦਿਖਾ ਦਿੰਦੇ ਆ, ਠੀਕ ਆ ਜੀ। ਸ਼ੁਰੂਆਤ ਆਪਾਂ ਇਸੇ ਮੱਝ ਤੋਂ ਕਰ ਲੈਂਦੇ ਆ। ਤੇ ਸੋਨੂੰ ਵੀਰ, ਦਾ ਸੂਆ ਕਿਵੇਂ ਆ?
ਸੰਧੂ ਸਾਹਿਬ, ਦੂਜਾ ਸੂਆ, ਕੱਲ ਬਾਰਾਂ ਵਜੇ ਦੀ ਸੂਈ, ਜੇਰ ਜੂਰ ਲੋਕ ਕੇ ਚਵਾਈ ਇੱਕ ਨੰਬਰ ਹੈ ਜੀ।
ਹਾਂ, ਠੀਕ ਹੈ ਜੀ,
ਹਾਂ ਜੀ, ਉਹ ਕਹਿੰਦੇ ਸੀ ਵੀਹ ਕਿਲੋ ਦੁੱਧ ਦਿੰਦੀ, ਪਰ ਅਸੀਂ ਨਹੀਂ ਕਹਿਣਾ, ਅਸੀਂ ਸੋਲਾਂ ਕਿਲੋ ਕਹਿੰਦੇ ਵੀ ਸੋਲਾਂ ਕਿਲੋ ਦੁੱਧ ਦੇ ਦਿੰਦੀ। ਠੀਕ ਹੈ ਜੀ, ਦਸ ਗਿਆਰਾਂ ਕਿਲੋ ਬੋਲਾ ਹੀ ਆ ਮੈਂ ਥੱਲੇ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ,
ਠੀਕ ਹੈ ਜੀ, ਬਾਕੀ ਜਿੰਨੇ ਲੈਣੀ ਵੀਰ ਨੇ ਉਹਨੇ ਆਪ ਹੀ ਵੇਖ ਲੈਣਾ ਸਾਰਾ ਕੁਝ ਇਹਦਾ।
ਬਿਲਕੁਲ ਜੀ। ਮਗਰ ਤੇ ਬੱਚਾ ਕੀ ਆ ਗਿਆ ਵੀਰ?
ਠੀਕ ਹੈ, ਮਗਰ ਕੱਟਾ ਜੀ, ਕੱਲ ਸਵੇਰ ਦੀ ਸੂਈ ਬਾਰਾਂ ਵਜੇ ਦੀ ਆ ਬੱਚਾ ਜੀ।
ਮਗਰ ਕਟਾ ਆਹ ਬੱਚਾ ਬੈਠਾ ਜੀ।
ਹਾਂ, ਬੱਚਾ ਚੰਗੀ ਤਰ੍ਹਾਂ ਸਾਰੇ ਬੱਚੇ ਅੱਜ ਕੱਲ੍ਹ ਹੋਣੇ ਜੀ, ਵੀਰ ਪੁੱਛਦੇ ਨੇ।
ਹਾਂ ਆ ਜੀ, ਬਿਲਕੁਲ ਜੀ, ਬਿਲਕੁਲ।
ਠੀਕ ਹੈ।
ਲਓ ਵੀ ਇਹ ਬੱਚਾ ਦੋਸਤੋ ਥੋੜੇ ਢੱਕੇ ਆ ਬੱਚੇ, ਠੀਕ ਹੈ ਜੀ। ਬਾਕੀ ਨਾੜੂ ਨੂੜੂ ਨਾਲ ਆ ਬੱਚਿਆਂ ਦੇ। ਤੇ ਕੱਲ ਦੀ ਸੂਈ ਆ, ਠੀਕ ਆ ਜੀ। ਤੇ ਬੌਲਾ ਵੀਰਾਂ ਦਾ ਵੀ ਚੋਇਆ ਇਹਦਾ, ਤਕਰੀਬਨ ਦੋ ਕੁ ਡੰਗ ਦੀ ਚੁਆਈ ਤੁਹਾਨੂੰ ਕਰਤੀ ਆ।
ਹਾਂ, ਦੋ ਡੰਗ ਹੋ ਗਈ ਸੰਧੂ ਸਾਹਿਬ ਜੀ।
ਬਾਕੀ ਬਾਡਾ ਬੂਡਾ ਜਿਹੜਾ ਦੋਸਤੋ ਮੈਂ ਤਾਂ ਤੁਸੀਂ ਚੈੱਕ ਕਰੋ, ਸੂ ਸਵਾ ਦੇ ਵਿੱਚ ਆ, ਪਰ ਰਾਜੀ ਵਜਨ ਲੋਡ ਬੜਾ, ਪਲੀ ਪਲੀਤੀ ਆ ਕਰਮਾਂ ਵਾਲੀ, ਠੀਕ ਆ ਜੀ। ਤੇ ਕੱਦ ਦੀ ਗੱਲ ਕਰ ਲਈਏ, ਕੱਦ ਵੀ ਜਿੱਦਾਂ ਆਪਾਂ ਇੱਕ ਨਾਰਮਲ ਨੀਲੀ ਰਾਵੀ ਦੀਆਂ ਮੱਝਾਂ ਦੇਖਦੇ ਆ, ਮੀਡੀਅਮ ਤੋਂ ਪਲੱਸ ਹਾਈਟ ਆ, ਵੱਡੀਆਂ ਦੇ ਵਿੱਚ ਹੀ ਵੀ ਕੋਈ ਵੀਰ ਮੰਨ ਸਕਦਾ। ਲੰਬੀ ਲੰਬੀ ਬਹੁਤ ਜ਼ਿਆਦੀ ਆ, ਹਵਾਨਾ ਚੱਡਾ ਸਾਫ ਸੁਥਰਾ। ਆਹ ਦੇਖੋ, ਆਹ ਫੇਸ ਕੁਆਲਿਟੀ ਬਿਲਕੁਲ ਸਟੇਟ ਪਟਾ, ਅੱਖਾਂ ਬਿੱਲੀਆਂ ਨੇ, ਗੁਲਾਈ ਦੇ ਵਿੱਚ ਬਿਲਕੁਲ ਸਿੰਗ, ਤੇ ਚਾਰੇ ਪੈਰ ਮਾਰਕਿੰਗ ਦੇ ਵਿੱਚ ਆ, ਚਾਰੇ ਪੈਰਾਂ ਦੇ ਉੱਪਰ ਨਿਸ਼ਾਨ ਆ। ਆਹ ਦੇਖੋ ਜੀ,
ਘੁੰਮਣ ਸੰਧੂ ਮਾੜੀ ਚਵਾਈ ਵਿਖਾ ਦਈਏ।
ਆ ਜ਼ਰੂਰ ਜੀ, ਜ਼ਰੂਰ।
ਬਸ ਉਹ ਤੇ ਇਧਰ ਮਾੜਾ ਜਿਹਾ ਪਟ ਡਰਦੀ ਹੋ ਜੀ ਬੱਚੇ ਦਾ, ਨਹੀਂ ਤੇ ਵਿਚਾਰੀ ਨਹੀਂ। ਪਰ ਪਰੇ ਪਰੇ ਪਰੇ।
ਸੋਨੂੰ ਫਿਰ ਪਾਸੇ ਕਿਹੜੇ ਦੀ ਹੈ ਫਿਰ ਇਹ?
ਹਾਂਜੀ, ਇਹ ਫਰੀਦਕੋਟ ਏਰੀਆ ਦੀ ਸੰਧੂ ਸਾਹਿਬ ਜੀ।
ਪਾਸੇ? ਅੱਛਾ ਜੀ।
ਹਾਂ, ਲਿਆਇਆ ਜੀ। ਦੇਖੋ ਜੀ ਬੱਚਾ ਕਿੱਥੇ, ਮੈਂ ਕਿੱਥੇ ਆ ਜੀ।
ਹਾਂ, ਲਓ ਜੀ, ਠੀਕ ਹੈ।
ਹੱਥ ਪਤੇ ਬਾਹਲੀ ਚੋਣ ਚੰਗੀ ਹੈ ਸੰਧੂ ਸਾਹਿਬ।
ਤੇ ਚੋਣ ਚੰਗੀ ਆ। ਲਓ ਦੋਸਤੋ, ਬੱਚਾ ਨਹੀਂ ਅਜੇ ਲਾਇਆ ਹੈਗਾ, ਬਾਕੀ ਧਾਰਾਂ ਧੁਰਾਂ ਮੋਟੀਆਂ ਨੇ, ਚਵਾਈ ਇੱਕ ਨੰਬਰ ਆ।
ਹਾਂ, ਠੀਕ ਹੈ ਜੀ। ਹਾਂ,
ਤੇ ਇਧਰੋਂ ਤੁਹਾਨੂੰ ਆਪਾਂ ਉਲਟ ਬਹਿਣੀ ਵਾਲੀ ਸਾਈਡ ਤੋਂ ਵੀ ਵਿਖਾ ਦਿੰਦੇ ਆ ਗੈਪ ਗੂਪ ਚੰਗਾ।
ਬਾਹਲੀ ਚੋਣ ਸੰਧੂ ਸਾਹਿਬ ਸਪੈਸ਼ਲ ਸਾਰੀ ਚੰਗੀ ਤਰ੍ਹਾਂ ਰੀਹ ਨਾ ਵਿਖਾ ਦਿਓ ਜੀ।
ਆਹ ਦੇਖੋ, ਬਹੁਤ ਜ਼ਿਆਦਾ ਵਧੀਆ ਗੈਪ ਆਪਸੀ ਥਣਾਂ ਦਾ। ਸੋ ਚੰਗੀ ਮੱਝ ਆ, ਬਾਕੀ ਦੁੱਧ ਅੱਗੇ ਸੇਵਾ ਦਾ ਦੁੱਧ ਚੰਗਾ ਚਵਾ ਜੂਗੀ, ਠੀਕ ਆ ਜੀ। ਸੋ ਪਲੀ ਸੰਭੀ ਚੰਗੀ ਆ, ਉਹ ਤੁਸੀਂ ਸਾਹਮਣੇ ਦੇਖ ਹੀ ਰਹੇ ਜੇ ਵੀਡੀਓ ਦੇ ਵਿੱਚ। ਮਗਰ ਇਹਦੇ ਕੱਟਾ ਮੇਲ ਕਾਫ ਆ। ਤੇ ਤੁਹਾਨੂੰ ਦਵਾਂਗੇ ਕਿੰਨੇ ਦੀ ਵੀਰ, ਮੁੱਲ ਦੀ ਕੀ ਕਰਦੇ
ਸੰਧੂ ਸਾਹਿਬ, ਇਹ ਆਂਦੀ ਮੈਂ ਦੋ ਦੋ ਦੀ ਵੇਖਦੀ ਹਾਂ ਆਪਣਾ, ਪਰ ਉਹ ਮੁੱਲ ਨਹੀਂ ਹੁੰਦਾ।
ਆ? ਹਾਂਜੀ ਹਾਂਜੀ
ਮੁੱਲ ਡੇਢ, ਇੱਕ ਪੰਤਾਲੀ, ਇੱਕ ਬਿਆਲੀ ਦੀ ਮੈਂ ਦੇਣੀ ਹੈ।
ਹਾਂਜੀ। ਇੱਕ ਬਿਆਲੀ ਦੀ।
ਹਾਂ, ਮਾਨ ਤਾਨ ਕਰਦੇ ਹਾਂ ਚੰਨਾ, ਇੱਕ ਚਾਲੀ ਦੀ ਮੈਂ ਦਿਆਂਗੇ, ਠੀਕ ਹੈ ਲਾਸਟ ਯੈਸ ਜਨੋ ਜਿਹੜੀ ਦੇਣੀ ਆਪਾਂ, ਠੀਕ ਹੈ ਜੀ।
ਹਾਂ ਹਾਂ, ਠੀਕ ਹੈ ਜੀ।
ਹਾਂ, ਇੱਕ ਬੇਨਤੀ ਹੋਰ, ਵੀਰ ਉਸ ਦਿਨ ਆਏ ਸੀ ਆਪਣੇ ਕੋਲ, ਮੈਂ ਆਪਾਂ ਉਹੀ ਰੇਟ ਪਾਏ ਵੀ ਹਜ਼ਾਰ ਦੋ ਹਜ਼ਾਰ ਮਾਣ ਵਾਲਾ, ਠੀਕ ਹੈ ਜੀ।
ਹਾਂ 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 ਹਾਂ
ਮੁੜ ਕੇ ਗੁੱਸਾ ਨਾ ਵੀਰ ਕਰੇ ਕਿ ਸਾਨੂੰ ਮੋੜਤਾ। ਉਦੋਂ ਇਧਰ ਬਿਆਸ ਵੱਲੋਂ ਆਏ, ਉਹਨਾਂ ਵੀਡੀਓ ਵੇਖਣੀ ਮੇਰੀ, ਮੁੜ ਕੇ ਆਣ ਕੇ ਦਸ ਦਸ ਹਜ਼ਾਰ ਰੁਪਇਆ ਘੱਟ ਲਾਉਂਦੇ ਸੀ।
ਹਾਂ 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 ਹਾਂ। ਤੇ ਬੇਸ਼ੱਕ ਕੋਈ ਜੋ ਪੰਜ ਸੌ ਹਜ਼ਾਰ ਰੁਪਏ ਦਾ ਮਾਨਤਾਨ ਹੋ ਰਹਿ ਸਕਦਾ।
ਹਾਂ, ਮਾਨ ਤਾਂ ਨੂੰ ਹੋਣਾ ਮਾਣ ਕਰਾਂਗੇ, ਇਹ ਨਹੀਂ ਵੀ ਆਪਾਂ ਵੀ ਆਣ ਕੇ ਅਗਲੇ ਦਾ ਮਾਣ ਨਹੀਂ। ਜਿਹੜਾ ਕੋਈ ਦਸ ਵੀਹ ਹਜ਼ਾਰ ਘੱਟ ਲਾਉਂਦਾ, ਜਿਹਨੇ ਘੱਟ ਲਾਉਣੇ ਆਣ ਕੇ ਪੈਸੇ, ਮੇਰਾ ਵੀਰ ਉਹਨੂੰ ਅੱਗੇ ਹੱਥ ਜੋੜ ਕੇ ਬੇਨਤੀ ਵੀ ਨਾ ਯਾਰ, ਠੀਕ ਹੈ ਜੀ।
ਹਾਂ, ਠੀਕ ਹੈ ਜੀ। ਲਓ ਦੋਸਤੋ, ਕਿ ਪੰਜ ਸੌ ਹਜ਼ਾਰ ਦਾ ਇੱਧਰ ਉੱਧਰ ਜਿਹੜਾ ਮੌਕੇ ਤੇ ਮਾਨਤਾਨ ਹੋ ਜਾਊਗਾ, ਜਿੰਨਾ ਰੇਟ ਦੱਸਿਆ ਜਾਊਗਾ।
ਹਾਂ, ਮੁੜ ਕੇ ਕੋਈ ਗੁੱਸਾ ਨਾ ਕਰੇ ਵੀ ਸਾਨੂੰ ਮੋੜਤਾ, ਠੀਕ ਹੈ।
ਸੋ ਚੰਗੀ ਮੱਝ ਆ, ਜ਼ਰੂਰ ਤੁਸੀਂ ਪਹਿਲ ਕਦਮੀ ਕਰ ਸਕਦੇ ਜੇ। ਜਿਹੜੇ ਭਰਾ ਨੇ ਬਿਲਕੁਲ ਅੱਗੇ ਨਸਲ ਜਾਂ ਬਰੀਡ ਤੇ ਕੰਮ ਕਰਨਾ, ਉਹ ਵੀ ਤੁਸੀਂ ਇਹ ਮੱਝ ਖਰੀਦਦਾਰੀ ਕਰ ਸਕਦੇ। ਦੁੱਧ ਚੰਗਾ ਚਵਾ ਜੂਗੀ, ਜਿਹੋ ਜਿਹਾ ਢਾਂਚਾ ਢੂੰਚਾ ਮੱਝ ਦਾ। ਇੱਕ ਸਾਈਡ ਨੰਬਰ ਤੇ ਤੁਹਾਨੂੰ ਆ ਮੈਂ ਕੀ, ਹਾਂ ਹਾਂ, ਪੰਦਰਾਂ ਵੀਹਾਂ ਦਿਨਾਂ ਦੀ।
ਸੰਧੂ ਸਾਹਿਬ, ਦੂਜਾ ਸੂਆ, ਪੰਦਰਾਂ ਤੋਂ ਵੀਹਾਂ ਦਿਨਾਂ ਦੀ ਸੂਈ, ਨੌ, ਹਾਂ, ਨੌ ਕਿਲੋ ਦੁੱਧ ਜੀ। ਬੱਚਾ ਇਹਨਾਂ ਚੰਗੀ ਤਰ੍ਹਾਂ ਵਿਖਾ ਦਿਓ ਨਾਲ ਭਾਈ ਆਹ ਬੱਚਾ।
ਠੀਕ ਹੈ, ਠੀਕ ਹੈ ਜੀ। ਨੌ ਕਿਲੋ ਦੁੱਧ, ਸੂਆ ਗਰਮਾ।
ਹਾਂ, ਦੋ ਟਾਈਮਾਂ ਦਾ ਸੂਆ ਦੂਜਾ ਜੀ, ਚੋਣ ਇੱਕ ਨੰਬਰ ਹੈ ਜੀ।
ਲਓ ਜੀ, ਆਹ ਲਓ ਜੀ, ਆਹ ਜਿਹੜਾ ਦੋਸਤੋ ਬੱਚਾ ਜਿਹੜਾ, ਠੀਕ ਆ, ਪੰਦਰਾਂ ਵੀਹਾਂ ਕੁ ਦਿਨਾਂ ਦਾ ਬੱਚਾ ਤੇ ਨੌ ਕਿਲੋ ਦੁੱਧ ਤੇ ਚੱਲਣ ਡਈ ਆ, ਠੀਕ ਹੈ ਜੀ। ਤੇ ਹੈ ਥੋੜਾ ਜਿਹਾ ਤੁਹਾਨੂੰ ਲਿੱਸ- ਲਿੱਸੇਪਣ ਦੇ ਵਿੱਚ।
ਹਾਂਜੀ ਹਾਂਜੀ ਲੱਸੀ ਸੰਧੂ ਸਾਹਿਬ ਮਾੜੀ ਜੀ, ਸਾਂਭੀ ਨਹੀਂ ਕਿਸੇ ਨੇ। ਹਾਂ, ਬਾਕੀ ਲੱਸੇ ਭਾਅ ਵੀ ਹੁੰਦਾ ਜਾਣਾ ਉੱਡਦਾ, ਉੱਡਦੀਆਂ ਲਾਗਾਂ ਦਾ ਜਿਵੇਂ ਬਾਪੂ ਕਹਿੰਦਾ ਨਾ ਨੂੰ।
ਹਾਂ, ਲਿਓ ਜੀ। ਆਹ ਆਹ ਦੇਖੋ ਜੀ, ਵੀ ਉੱਡਦੀਆਂ ਜਾਣ।
ਹਾਂ, ਉੱਡਦੀਆਂ ਜਾਣ।
ਚਲੋ, ਆਹ ਦੇਖੋ ਜੀ, ਠੀਕ ਹੈ ਜੀ। ਸੋ ਕੋਈ ਪੰਦਰਾਂ ਵੀਹਾਂ ਦਿਨਾਂ ਦਾ ਇੱਕ ਵਾਰੀ ਫਿਰ ਆਪਾਂ ਕਨਫਰਮ ਕਰਾ ਦਿੰਦੇ ਆ, ਪੰਦਰਾਂ ਵੀਹਾਂ ਦਿਨਾਂ ਦੀ ਸੂਈ ਆ ਤੇ ਨੌ ਕੁ ਕਿਲੋ ਦੁੱਧ ਇਸ ਵਕਤ ਇਹਦੇ ਥੱਲੇ ਹਾਜ਼ਰ ਹੈ।
ਚਵਾਈ ਸੰਧੂ ਸਾਹਿਬ ਲੱਗੀ ਇਹਨੂੰ ਭਾਵੇਂ ਜਵਾਕ ਚੋਲੇ।
ਹੂੰ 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 ਠੀਕ ਹੈ ਜੀ। ਸੋ ਥੋੜੀ ਜਿਹੀ ਦੋਸਤੋ ਅ, ਸੇਵਾ ਵਾਲੇ ਪਾਸਿਓਂ ਰੁੱਖੀ ਰਹੀ ਆ, ਬਾਕੀ ਓਵਰਆਲ ਹਵਾਨੇ ਚੱਡੇ ਦੀ ਸਾਫ ਸੁਥਰੀ ਆ। ਥਣ ਵੈਸੇ ਲੰਬਾ ਹੱਥੀ ਮੁੱਠੀ ਵਾਲਾ, ਦੁੱਧ ਨੌ ਕਿਲੋ ਚਵਾਈ ਜਾ ਰਹੀ ਹੈ ਹੁਣ, ਠੀਕ ਆ ਜੀ। ਹੁਣ ਮੌਕੇ ਦੀ ਗੱਲ ਕਰਦੇ ਵੀ ਨੌ ਕਿਲੋ ਦੁੱਧ ਵੀ ਦੱਸ ਰਹੇ।
ਤੇ ਬਿਲਕੁਲ ਪਤਲੇ ਚਮੜੇ ਦੇ ਵਿੱਚ।
ਬੱਚਾ ਸੰਧੂ ਸਾਹਿਬ ਵਿਖਾਓ ਵੀਰ, ਮੁੜ ਕੇ ਬੱਚਿਆਂ ਦਾ ਬੜਾ ਪੁੱਛਦੇ, ਬੱਚੇ ਵਿਖਾਓ ਚੰਗੀ ਤਰ੍ਹਾਂ ਵੀਰ, ਮਗਰ ਘੱਟਾ ਚੰਗੀ ਤਰ੍ਹਾਂ ਤਸੱਲੀ ਨਾਲ ਵਿਖਾ ਲਓ ਜੀ।
ਕੱਟਾ ਹੀ ਨਾ ਮਗਰ ਵੀਰ, ਆਹ ਕੱਟਾ ਹੀ ਆ।
ਹੈਗਾ ਪੰਦਰਾਂ ਦਿਨਾਂ ਦਾ, ਅਗਲਾ ਵੀਹਾਂ ਦਾ ਲਾਵੇ, ਠੀਕ ਹੈ ਜੀ।
ਲਓ ਜੀ ਕੱਟਾ ਹੀ ਆ ਮਗਰ, ਆਹ ਦੀ ਸਮਝ ਵੇਖੇ।
ਹਾਂ
ਤੇ ਇਹ ਸੋਨੂੰ ਕਿੰਨੇ ਦੀ ਦੇ ਰਿਹਾ ਵੀਰ ਅੱਜ?
ਸੰਧੂ ਸਾਹਿਬ ਮੁੱਲ ਅੱਸੀ ਕਰ ਲਗੇ,
ਵੇਖ ਲਾ ਤੂੰ ਹੈ, ਹੈ ਮਜ਼ਾਕ ਨਾ ਕਰਿਆ ਕਰ, ਹੈ ਕੋਈ ਚੰਗੀ ਮੱਝ ਦਾ ਤੇ ਕੋਈ ਕਰ ਨਹੀਂ।
ਪਝੱਤਰ ਕਰ ਲਗੇ, ਪਝੱਤਰ ਕਰ ਲਗੇ। ਨਹੀਂ ਮਜ਼ਾਕ ਨਹੀਂ ਕਰ, ਚੰਗੀ ਜਿੰਨੀ ਨਿੱਕੀ ਓਨੀ ਤਿੱਖੀ ਜੇ।
ਤਿੱਖੀ ਤਾਂ ਹੈਗੀ ਆ, ਪਰ ਉਧਰ ਤਿੱਖਾ ਇੰਨਾ ਨਾ ਨਾ ਕਰੀਏ ਮੁੱਲ।
ਬਾਲਾ ਗਲਤ ਨਹੀਂ ਮੁੱਲ, ਦੋ ਛੱਡਣਾ ਸੱਤਰ ਤੇ ਛੋੜ ਸੌ ਰੁਪਇਆ ਛੱਡਣੀ ਕਰਨੀ, ਠੀਕ ਹੈ ਜੀ।
ਆਹੋ ਹਾਂ ਠੀਕ ਹੈ, ਸੱਤਰ ਚ ਦੋ ਅਠਾਹਠ ਹਜ਼ਾਰ।
ਅਠਾਹਠ ਹਜ਼ਾਰ ਦੀ ਦੇਣੀ। ਹਾਂ ਹਾਂ, ਸੌ ਰੁਪਇਆ ਇੱਕ ਛੋੜ ਕਰਨੀ ਵੀਰ ਨੂੰ, ਜਿਹੜਾ ਮਰਜ਼ੀ ਲਵੇ, ਠੀਕ ਹੈ ਜੀ।
ਠੀਕ, ਆਹੋ ਠੀਕ ਹੈ ਜੀ।
ਇਹ ਨਾ ਕੋਈ ਆਖੇ ਪੈਂਹਠ ਲੈ ਲਾ ਜਾਂ ਛਿਆਹਠ ਲੈ ਲਾ, ਠੀਕ ਹੈ ਜੀ।
ਹਾਂ ਲਓ ਜੀ, ਅਠਾਹਠ ਹਜ਼ਾਰ ਦੇ ਵਿੱਚੋਂ ਦੋ ਸੌ ਰੁਪਈਆ ਮਾਨਤਾਨ ਛੋੜ ਛੱਪਾ ਹੈ, ਠੀਕ ਆ।
ਉਹ ਵੀਰ ਫੋਨ ਨਾ ਲਾਵੇ ਪੈਂਹਠ ਛਿਆਹਠ ਵਾਲਾ।
ਤੇ
ਨੌ ਕਿਲੋ ਦੁੱਧ ਚੋਣ ਆ, ਇਹੋ ਜਿਹਾ ਲੱਗਾ ਵੀ ਛੱਡ ਗੱਲਾਂ ਦੇ ਵਿੱਚ, ਠੀਕ ਹੈ ਜੀ।
ਹਾਂ ਰਜਾਈਆਂ 'ਚ ਬੈਠਿਆਂ ਦੀਆਂ ਵੱਖੀਆਂ ਤੜਾਏਗਾ ਤੂੰ ਸੋਨੂੰ।
ਨਹੀਂ ਬਿਲਕੁਲ। ਇਹ ਪਰਸੋਂ ਤੜਕੇ ਦੀ ਸੂਈ ਸੰਧਾ, ਬੱਚਾ ਵਿਖਾਓ ਨਾੜੂ ਤੇ ਆ।
ਠੀਕ ਹੈ ਜੀ, ਪਰਸੋਂ ਦੀ ਸੂਈ ਆ।
ਹਾਂ ਆ ਬੱਚਾ ਪਹਿਲੋਂ ਕਰਿਆ ਜੋ ਆ ਇਧਰ ਲਾ, ਕੱਟੀ ਆਵੇ ਨਾੜੂ ਨਾਲ ਜੇ ਜੀ।
ਲਓ ਜੀ ਪਰਸੋਂ ਦੀ ਸੂਈ ਆ। ਆਹ ਕੀ ਬੱਚਾ ਮਗਰ ਕੱਟੀ ਕੱਟਾ ਮਗਰ ਕੱਟੀ ਆ ਜੀ, ਨਾੜੂ ਨਾਲ ਆ ਬੱਚੇ ਦੇ। ਸੋ ਪਰਸੋਂ ਦੀ ਸੂਈ ਆ, ਤੀਜਾ ਦਿਨ ਜਿਹੜੀ ਆਪਾਂ ਤੁਹਾਨੂੰ ਅੱਗੇ ਨੈਕਸਟ ਦਿਖਾ ਰਹੇ ਹਾਂ ਤੀਜੇ ਨੰਬਰ ਤੇ। ਤੇ ਸੂਆ ਇਹਦਾ ਕਿੰਨਾ?
ਸੰਧੂ ਸਾਹਿਬ ਦੂਜੇ ਲਾਲੇ ਤੀਜੇ ਲਾਲੇ, ਠੀਕ ਹੈ ਜੀ, ਆਪਦੀ ਸਮਝ ਅਗਲਾ ਲਾਵੇ, ਠੀਕ ਹੈ ਜੀ।
ਠੀਕ ਹੈ ਜੀ, ਠੀਕ ਹੈ ਜੀ। ਲਓ ਵੀ ਠੀਕ ਹੈ ਜੀ, ਬਾਕੀ ਆ ਤੁਹਾਡੇ ਸਾਹਮਣੇ ਆ। ਤੇ ਸਿਰੋਂ ਥੋੜੀ ਜਿਹੀ ਖੁੱਲੀ ਆ।
ਇਹ ਜਿਵੇਂ ਚਿੱਟੀ ਜੀ ਤੇ ਅਗਲੇ ਆਖਣੇ ਇਹਨੂੰ ਵੀ ਨੀਲੀ, ਅਗਲਾ ਭਾਵੇਂ ਗ੍ਰਾਈਂਡਰ ਸਮਝੇ ਭਾਵੇਂ ਨੀਲੀ ਸਮਝੇ ਨੂੰ, ਠੀਕ ਹੈ ਜੀ, ਆਪਦਾ ਹਿਸਾਬ ਲਾਵੇ ਕੋਈ।
ਹਾਂ ਬਿਲਕੁਲ ਜੀ,
ਚਵਾਈ ਬੜੀ ਜਿਹਨੂੰ ਇੱਕ ਨੰਬਰ ਹੈ।
ਠੀਕ ਆ ਜੀ। ਤੇ ਸੋਨੂੰ ਵੀਰ ਬੌਲਾ ਕਿੰਨਾ ਕੁ ਇਸ ਵਕਤ?
ਬੋਲਾ ਸੰਧੂ ਸਾਹਿਬ ਸੱਤ ਅੱਠ ਕਿੱਲੇ ਹੋਣਾ, ਪਰਸੋਂ ਸੂਈ ਹੈ ਜੀ।
ਸੱਤ ਅੱਠ ਕਿਲੋ।
ਹਾਂ
ਲਓ ਜੀ ਅੱਠ ਸੱਤ ਕਿਲੋ ਬੌਲਾ ਆਇਆ ਪਰਸੋਂ ਦੀ ਸੂਈ ਥੱਲੇ। ਤੇ ਬਾਕੀ ਤੁਸੀਂ ਵੇਖ ਸਕਦੇ ਜੀ ਮੈਲਾ ਮੂਲਾ ਬਿਲਕੁਲ ਨਾਲ ਹੀ ਹੈ। ਆਹ ਦੇਖੋ, ਸੋ ਹਾਈਟ ਮੀਡੀਅਮ ਦੇ ਵਿੱਚ ਆ, ਬਾਕੀ ਜੰਮੀ ਪਲੀ ਇਹ ਵੀ ਕਰਮ ਵਾਲੀ ਪੂਰੀ ਆ, ਕੋਈ ਲਸੇਰੀ ਜਾਂ ਲਿੱਸੇਪਣ ਦੇ ਵਿੱਚ ਨਹੀਂ ਗੀ। ਸਿੰਗਲ ਹੱਡੀ ਦੇ ਵਿੱਚ ਅੱਠ ਸੱਤ ਕਿਲੋ ਬੌਲਾ।
ਬੱਚੇ ਬਾਹਰ ਆਪਣੇ ਬੱਚੇ ਲਾ ਨੂੰ ਤੇ ਧਾਰ ਮਾਰ ਭੱਜ ਕੇ ਆ ਗਿਆ, ਮੁੜ ਕੇ ਦੂਰ ਵਾਲੇ ਬੰਦਿਆਂ ਨੂੰ ਥਾਣੇ ਨੂੰ ਵਿਚਾਰਿਆਂ ਨੂੰ ਪਤਾ ਨਹੀਂ ਲੱਗਦਾ ਕੀ ਹੈ।
ਆਹ ਦੇਖੋ ਜੀ,
ਇਹਨੂੰ ਲਾ ਬੱਚਾ।
ਆ ਨਾਲੋਂ ਨਾਲ ਹੀ ਕੋਈ ਨਹੀਂ ਲਾ ਕੇ ਦੋ ਦੋ ਮਾਰਦੇ ਜੇ ਧਾਰਾਂ।
ਹਾਂਜੀ ਹਾਂਜੀ, ਸੰਧੂ ਸਾਹਿਬ ਤਸੱਲੀ ਕਰਾਉਣੀ ਅੱਜ ਬੱਚਿਆਂ ਥਾਣਾ ਥਾਣਾ ਦੀ
ਆਹ ਕੋਈ ਗੱਲ ਨਹੀਂ।
ਦੱਸ ਗਿਆ ਮੁੱਲ ਸੰਧੂ ਸਾਹਿਬ ਪਚਾਸੀ ਬਿਆਸੀ ਜੋ ਮਰਜੀ, ਦੋ ਘੱਟ ਅੱਸੀ ਦੀ ਇਹ ਦੇਣੀ, ਅਠੱਤਰ ਹਜ਼ਾਰ ਰੁਪਏ ਦੀ ਲੈਣੇ ਆ ਪੈਸੇ ਆਪਾਂ, ਠੀਕ ਹੈ ਜੀ।
ਆ ਸੋਨੂੰ ਦਸ ਵੀਰ ਮੁੱਲ ਦਾ ਆਹ ਅਠੱਤਰ ਹਜ਼ਾਰ।
ਹਾਂ ਅਠੱਤਰ ਹਜ਼ਾਰ ਦੇ, ਠੀਕ ਹੈ ਜੀ।
ਲਓ ਜੀ ਅਠੱਤਰ ਹਜ਼ਾਰ ਦੀ ਇਹ ਮਿਲੂਗੀ, ਠੀਕ ਆ ਜੀ। ਪਚਾਸੀ ਬਿਆਸੀ ਕੋਈ ਡਿਮਾਂਡ ਆ ਤੇ ਅਠੱਤਰ ਹਜ਼ਾਰ ਲੈ ਦੇ ਆ।
ਹਾਂਜੀ ਹਾਂ ਬੱਚਾ ਦਸ ਕਿਲੋ ਦੁੱਧ ਸੰਧੂ ਸਾਹਿਬ ਝੋਟੀ ਚੌਥੇ ਨੰਬਰ ਵਾਲੀ ਲਿਆਵਾਂ ਜੀ।
ਤੇ ਬੱਚਾ ਲਾ ਦਿੰਦੇ ਆ, ਜਦੋਂ ਪਸਮਾ ਆ ਜਾਊਗੀ, ਠੀਕ ਹੈ ਜੀ, ਕੋਈ ਦੋ ਦੋ ਚਾਰ ਚਾਰ ਧਾਰਾਂ ਮਾਰ ਦਿਆਂਗੇ। ਚੌਥੇ ਨੰਬਰ ਦੀ ਕੱਢੋ ਸੋਨੂੰ ਵੀਰ।
ਹਾਂ ਹਾਂ, ਇਹਨੂੰ ਅੱਜ ਛੇ ਦਿਨ ਹੋ ਗਏ, ਦਸ ਕਿਲੋ ਤੋਲ ਕੇ ਦੇਵਾਂਗੇ ਦੋ ਟਾਈਮਾਂ ਦਾ, ਠੀਕ ਹੈ ਜੀ।
ਇਹਨੂੰ ਅੱਜ ਕਿੰਨੇ ਦਿਨ ਹੋ ਗਏ ਵੀਰ? ਠੀਕ ਹੈ ਜੀ।
ਹਾਂ ਛੇ ਤੋਂ ਸੱਤ ਦਿਨ ਕੱਟੀ ਮਗਰ ਆ, ਆਹ ਕੱਟੀ ਜੇ ਤਾਜੀ, ਬੱਚਾ ਵਿਖਾਓ ਨਾਲ ਜਿਵੇਂ।
ਲਓ ਜੀ ਛੇ ਕੁ ਦਿਨ ਦਾ ਸਮਾਂ, ਠੀਕ ਹੈ ਜੀ, ਛੇ ਦਿਨ ਦਾ ਸਮਾਂ, ਠੀਕ ਹੈ ਜੀ। ਮਗਰ ਕੱਟੀ ਆ ਗਈ ਆ, ਛੇਆਂ ਦਿਨਾਂ ਦੀ ਇਹ ਸੂਈ ਆ ਤੇ ਦਸ ਕਿਲੋ ਦੁੱਧ ਇਹਦੇ ਥੱਲੇ ਹੁਣ ਹਾਜ਼ਰ ਆ। ਤੇ ਹਾਈਟ ਇਹਦੀ ਮੀਡੀਅਮ ਦੇ ਵਿੱਚ ਆ, ਬਾਕੀ ਪਲੀ ਪੁਲੀ ਪੂਰੀ ਆ ਕਰਮਾਂ ਦੀ ਇਹ ਵੀ। ਤੇ ਚਵਾਈ ਚਬੂਈ ਦਾ ਤਾਂ ਸੋਨੂੰ ਸਾਰੇ ਫਿਰ ਬੰਬ ਹੀ ਆ ਪਸ਼ੂ, ਓਕੇ ਰਿਪੋਰਟਾਂ ਹੀ ਨੇ ਸਾਰੇ ਚਵਾਈ ਤੇ।
ਹਾਂ ਫੁੱਲ ਚਵਾਈ ਤਾਂ ਤੁਹਾਨੂੰ ਦੱਸਣ ਦੀ ਨਹੀਂ ਲੋੜ ਤੇ।
ਨਾ ਦੇਖੋ ਜੀ ਕੱਟਾ ਮਗਰ ਆ ਵੇਖਿਆ ਜੇ ਆਪਾਂ ਕੱਟੀ ਕਹਿਤੀ ਆ।
ਚੱਲ
ਹਾਂ ਹਾਂ ਹਾਂ।
ਆ ਗਈ
ਲਓ ਜੀ ਮਗਰ ਇਹਦੇ ਕੱਟਾ ਹੈ, ਮੇਲ ਕਾਫ ਆ, ਠੀਕ ਆ ਜੀ।
ਠੀਕ ਹੈ ਜੀ। ਲੈ ਵੀ ਸੋਨੂੰ, ਇਹਦੇ ਥੱਲੇ ਦਸ ਕਿਲੋ ਦੁੱਧ ਦੱਸਿਆ ਨਾ?
ਸੰਧੂ ਸਾਹਿਬ, ਚੋ ਕੇ ਤੋਲ ਕੇ ਦੇਣਾ ਜੀ।
ਲਓ ਜੀ, ਛੇ ਦਿਨਾਂ ਦੀ ਸੂਈ ਆ ਤਾਂ ਦਸ ਕਿਲੋ ਦੁੱਧ ਤੇ ਮਗਰ ਇਹਦੇ ਕੱਟਾ ਮੇਲ ਕਾਫ ਆ ਬੱਚਾ। ਇੱਕ ਵਾਰ ਤੁਹਾਨੂੰ ਫਿਰ ਆਪਾਂ ਦਿਖਾ ਦਈਏ, ਆਹ ਬੱਚਾ ਜਿਹੜਾ ਆਪਾਂ ਤੁਹਾਨੂੰ ਦਿਖਾਇਆ ਸੀਗਾ, ਇਹ ਕੱਟਾ ਹੈ।
ਹਾਂ ਜੀ।
ਚੌਥੇ ਨੰਬਰ ਤੇ ਮੈਂ ਆ, ਠੀਕ ਹੈ ਜੀ। ਤੇ ਇਹਦਾ ਮੁੱਲ ਸੋਨੂੰ ਕੀ ਕਰਤਾ ਭਰਾ?
ਸੰਧੂ ਸਾਹਿਬ, ਮੁੱਲ ਨੱਬੇ ਪਚਾਸੀ ਜੋ ਮਰਜ਼ੀ, ਬਿਆਸੀ ਹਜ਼ਾਰ ਦੀ ਮੈਂ ਦੇਣੀ ਆ ਜੀ।
ਹਾਂ, ਬਿਆਸੀ ਦੀ।
ਹਾਂ, ਦਸ ਕਿਲੋ ਦੁੱਧ ਹੋਊਗਾ, ਮੈਂ ਥੋੜਾ ਦੋ ਟਾਈਮ ਤਿੰਨ ਟਾਈਮ ਚੋ ਕੇ ਲੈ ਜਾਵੇ ਅਗਲਾ, ਚੋਣ ਲੱਗਾ ਹੋਊਗਾ ਭਾਵੇਂ ਜਵਾਕ ਚੋਲੇ ਕਰਮ ਵਾਲੀ।
ਠੀਕ ਹੈ ਜੀ,
ਠੀਕ ਹੈ ਜੀ।
ਠੀਕ ਹੈ ਜੀ।
ਹਾਂ ਹਾਂ, ਕਰਦੇ ਬੱਚਾ ਅੱਗੇ ਸਹਿਜ ਸਹਿਜ ਹੌਲੀ ਹੌਲੀ
ਲਓ ਵੀ ਬਿਆਸੀ ਹਜ਼ਾਰ ਦੀ ਤੁਸੀਂ ਲੈ ਜਾਓ ਦੋਸਤੋ, ਠੀਕ ਆ, ਬਿਆਸੀ ਹਜ਼ਾਰ ਦੀ ਮਿਲ ਜੂਗੀ, ਦਸ ਕਿਲੋ ਦੁੱਧ। ਤੇ ਇੱਧਰ ਜਿਹੜੀ ਆਪਾਂ ਤੁਹਾਨੂੰ ਤੀਜੇ ਨੰਬਰ ਤੇ ਮੱਝ ਦਿਖਾਈ ਸੀਗੀ, ਇਹਦੀਆਂ ਦੋ ਦੋ ਚਾਰ ਚਾਰ ਧਾਰਾਂ ਮਾਰ ਕੇ ਦਿਖਾ ਦਈਏ।
ਆ ਕਰਿਆ ਹੀ ਨਹੀਂ ਇੱਧਰ।
ਆਹ ਲਓ,
ਠੀਕ ਹੈ ਜੀ।
ਆਹ ਲਓ ਜੀ, ਠੀਕ ਆ ਜੀ। ਸੋ ਆਹ ਚਵਾਈ ਆ, ਕੋਈ ਭੂਰ ਨਹੀਂ, ਕੋਈ ਛੱਟਾ ਨਹੀਂਗਾ।
ਹੌਲੀ ਹੌਲੀ ਖਿੱਚ ਲੈ ਖਿੱਚ।
ਜੋ ਵੀ ਗੱਲਬਾਤ ਕਹੀ ਜਾਊਗੀ, ਠੀਕ ਆ ਜੀ, ਕਿਸੇ 'ਚ ਕੋਈ ਉਨੀ ਕੀ ਹੋਈ ਤੇ ਦੱਸੀ ਜਾਊਗੀ, ਅਦਰਵਾਈਜ਼ ਤਾਂ ਤੁਸੀਂ ਆਪ ਹੀ ਦੇਖ ਲਿਓ, ਚਵਾਈਆਂ ਸਾਰੀਆਂ ਚੰਗੀਆਂ ਨੇ। ਤੇ ਅੱਗੇ ਤੁਹਾਨੂੰ ਭਰਾ ਜਿਹੜੀ ਆਪਣੇ ਕੋਲ ਆਹ ਮੱਝ ਆ ਗਈ,
ਸੰਧੂ ਸਾਹਿਬ, ਤੀਜਾ ਸੂਆ ਸੂੰਦੀ ਪਈ ਹੈ ਮੈਂ ਕਰਮ ਵਾਲੀ, ਸੂਬੂਗੀ ਕੱਲ ਤੱਕ ਆਪਣੀ।
ਠੀਕ ਹੈ ਜੀ। ਲਓ ਦੋਸਤੋ, ਤਿਆਰੀ ਚ ਆ ਪੂਰੀ, ਠੀਕ ਹੈ ਜੀ। ਸੋ ਤਿਆਰੀ ਚ ਆ, ਤੀਜਾ ਸੂਆ ਇਹਨੇ ਸੂਣਾ ਤੇ ਹਾਈਟ ਮੀਡੀਅਮ ਦੇ ਵਿੱਚ ਆ। ਤੇ ਥੱਲੇ ਤੁਸੀਂ ਵੇਖ ਸਕਦੇ ਵੀ ਤਿਆਰੀ ਕਰੀ ਖੜੀ ਕਰਮਾਂ ਵਾਲੀ, ਸੂਪੂਗੀ ਕੋਈ ਝੱਟ ਖੰਡ ਤੱਕ। ਆਹ ਵੇਖੋ। ਸੋ ਇਹਦੀ ਡਿਟੇਲ ਤੁਸੀਂ ਬਾਅਦ ਵਿੱਚ ਲੈ ਸਕਦੇ ਜੇ, ਮੇਲ ਫੀਮੇਲ ਮਗਰ ਜਾਂ ਜੇਰ ਪ੍ਰੋਪਰ ਪਈ ਦੀ ਗੱਲਬਾਤ ਉਹ ਤੁਸੀਂ ਬਾਅਦ ਵਿੱਚ ਕਰ ਲਿਓ, ਠੀਕ ਹੈ ਜੀ, ਮਾਲਕ ਦੇ ਨਾਲ। ਆਹ ਫੇਸ ਫੂਸ ਇਹਦਾ, ਮੂੰਹ ਮੱਥਾ, ਠੀਕ ਹੈ ਜੀ। ਬਾਕੀ ਬਾਡੀ ਬੁੱਡੀ ਸਟਰਕਚਰ ਤੁਸੀਂ ਵੇਖੋ, ਠੀਕ ਆ। ਸੋਨੂੰ ਕੀ ਮੰਗ, ਕੀ ਡਿਮਾਂਡ ਇਹਦੀ?
ਸੰਧੂ ਸਾਹਿਬ, ਮੁੱਲ ਨੱਬੇ ਪਚਾਸੀ ਜੋ ਮਰਜ਼ੀ, ਅੱਸੀ ਚੋਂ ਇੱਕ ਹਜ਼ਾਰ ਛੱਡਣਾ ਜੀ।
ਆਹ ਅੱਸੀ ਚੋਂ ਇੱਕ ਘੱਟ ਅੱਸੀ ਦੀ ਹੋ ਗਈ।
ਹਾਂ ਹਾਂ, ਇੱਕ ਘੱਟ ਅੱਸੀ ਦੀ ਦੇਣੀ ਹੈ ਜੀ।
ਹੂੰ
ਦੁੱਧ ਮੈਂ ਦਿੰਦੀ ਚੌਦਾਂ ਕਿਲੋ, ਪਰ ਮੈਂ ਬਾਰਾਂ ਕਹਿਣਾ। ਠੀਕ ਹੈ ਜੀ।
ਹੂੰ ਲਓ ਜੀ, ਇੱਕ ਘੱਟ ਅੱਸੀ ਦੀ ਮਿਲ ਜੂਗੀ, ਠੀਕ ਆ। ਇਸ ਤੋਂ ਬਾਅਦ ਤੁਹਾਨੂੰ ਕਿਹੜੇ ਪਾਸੇ?
ਕੱਲ ਦੀ ਵੈੜ ਸੂਈ ਹੈ ਜੀ।
ਲਓ ਜੀ, ਕੱਲ ਦੀ ਇੱਕ ਦੋਸਤੋ ਸੂਈ ਵਹਿੜ ਤੁਹਾਨੂੰ ਦਿਖਾ ਦਿੰਦੇ ਆ। ਵਹਿੜ ਇੱਕ ਹੀ ਹੈ, ਠੀਕ ਆ ਜੀ। ਵੈਸੇ ਜ਼ਿਆਦਾਤਰ ਪਸ਼ੂ ਜਿਹੜੇ ਇਸ ਕਿੱਲੇ ਦੀ ਗੱਲ ਕਰ ਲਈਏ ਤੇ ਮੱਝਾਂ ਝੋਟੀਆਂ ਹੀ ਆਉਂਦੀਆਂ ਨੇ, ਤੇ ਕਦੀ ਕਦਾਈ ਕਿਉਂਕਿ ਵਪਾਰ ਦਾ ਕੰਮ ਹੈ ਤੇ ਕੋਈ ਚੰਗਾ ਸਾਫ ਸੁਥਰਾ ਨਗ ਨਿਕਲੇ ਤੇ ਵਹਿੜ ਵੀ ਵੀਰ ਖਰੀਦਦਾਰੀ ਕਰਦਾ। ਤੇ ਸੋਨੂੰ ਵੀਰ ਦਾ ਸੂਆ ਕਿੰਨਵਾਂ ਵੱਛੀ ਦਾ?
ਸੰਧੂ ਸਾਹਿਬ, ਦੂਜਾ ਸੂਆ ਸੂਈ ਹੈ ਜੀ, ਬੱਚਾ ਮਗਰ।
ਦੂਸਰਾ ਸੂਆ। ਤੇ ਇਹ ਕੱਲ ਦੀ ਹੈ, ਮਗਰ ਕੀ ਆ ਗਿਆ?
ਹਾਂ, ਕੱਲ ਹੀ ਸੂਈ ਹੈ ਜੀ। ਜੇਰ ਜੂਰ ਮਗਰ ਬੱਚਾ ਹੀ ਆਵੇ ਬੈਠਾ।
ਲਓ ਜੀ, ਮਗਰ ਮੇਲ ਕਾਫ ਆ। ਆਹ ਬੱਚਾ ਜੇ ਮਗਰ ਮੇਲ ਕਾਫ ਆ।
ਠੀਕ ਆ।
ਇਹਨੂੰ ਪੀਣ ਦਿਓ ਪਾਣੀ, ਆਪਾਂ ਤੋੜ ਲਈਏ। ਚੋਣ ਚਾਣ ਬੜੀ ਚੰਗੀ ਹੈ ਜੀ ਸੰਧੂ ਸਾਹਿਬ, ਵਿਖਾਓ ਥਣ ਥੁਣੇ ਦੇ ਮੜੇ।
ਹਾਂ ਹਾਂ ਲਓ ਜੀ, ਠੀਕ ਆ ਜੀ। ਸੋ ਆਹ ਬਿਲਕੁਲ ਬਣਤਰ ਹਵਾਨੇ ਲੇਵੇ ਦੀ। ਦੂਜਾ ਸੂਆ ਵੈੜ ਆ, ਮਗਰ ਦੇ ਵੱਛਾ ਮੇਲ ਕਾਫ ਆ, ਕੱਲ ਦੀ ਸੂਈ ਆ। ਦੋ ਦੋ ਕੁ ਜਵਾਈਆਂ ਹੋ ਗਈਆਂ ਫਿਰ।
ਹਾਂ, ਦੋ ਚੋਈਆਂ ਹੋਈਆਂ ਜੀ।
ਠੀਕ ਆ ਜੀ, ਚੰਗਾ ਬੋਲਾ ਬੋਲਾ ਵਧੀਆ ਸਾਫ।
ਹਾਂਜੀ, ਹਾਂ, ਵਧੀਆ ਚੋਣ ਚਾਣ ਬੜੀ ਚੰਗੀ ਕਰਮ ਵਾਲੀ।
ਬਾਕੀ ਥਣ ਥੁਣੀ ਬੜਾ ਵੱਖਰਾ ਲੱਗਾ ਇਹਨੂੰ ਤੇ।
ਹਾਂ, ਥਣ ਥੁਣ ਵਗੈਰਾ ਵਹਿੜੀ ਬਹੁਤ ਚੰਗੀ ਹੈ ਜੀ।
ਹਾਂ, ਤੇ ਇਹਦਾ ਮੁੱਲ ਤੁਹਾਨੂੰ ਕੀ ਕਰਤਾ ਫਿਰ?
ਵੀਹ ਕਿਲੋ ਦੁੱਧ ਦੇ ਦੂ ਸੰਧੂ ਸਾਹਿਬ। ਮੁੱਲ ਸੰਧੂ ਸਾਹਿਬ ਪੈਂਹਠ ਕਰ ਦਈਏ, ਸੱਠ ਕਰ ਦਈਏ, ਪਚਵੰਜਾ ਹਜ਼ਾਰ ਦੀ ਦੇਣੀ ਹੈ ਜੀ, ਛੋੜ ਕਰਨੀ ਸੌ ਰੁਪਈਆ।
ਪੈਂਹਠ ਕਰ ਲਓ, ਜਾਇਜ਼ ਦਈਏ ਜੀ ਪਚਵੰਜਾ ਚੋਂ।
ਹਾਂ, ਪਚਵੰਜਾ ਹਜ਼ਾਰ ਦੀ, ਠੀਕ ਹੈ ਜੀ। ਵੀਹ ਕਿਲੋ ਦੁੱਧ ਵੱਛੀ ਦੋਗੀ।
ਠੀਕ ਆ ਜੀ।
ਥਣ ਵੇਖੋ ਕਿਹੜਾ ਲੱਗਾ ਵੈੜੀ ਨੂੰ।
ਹਾਂ ਲਓ ਦੋਸਤੋ, ਇੱਕ ਸਾਹੀਵਾਲ ਵਹਿੜਾਂ ਦਾ ਥਣ ਵੇਖ ਲਿਆ ਤੇ ਇਹਦਾ ਵੇਖ ਲਿਆ, ਇੱਕ ਗੱਲ ਹੀ ਆ, ਪੂਰਾ ਹੱਥੀ ਪਕੜ ਵਾਲਾ ਤੇ ਦੋਹਰਾ ਥਣ ਲੱਗਾ ਕਰਮ ਵਾਲੀ ਨੂੰ, ਠੀਕ ਆ।
ਸੰਧੂ ਸਾਹਿਬ
ਤੇ ਤੋੜ ਕੇ ਦਿਖਾ ਦਿੰਦੇ ਆ ਬਾਅਦ ਵਿੱਚ ਆਪਾਂ ਤੁਹਾਨੂੰ।
ਡੇਢ ਤੋਂ ਦੋ ਮਹੀਨਿਆਂ ਦੀ ਸੂਈ, ਕੱਟੀ ਮਗਰ niliravi ਦੀ।
ਅੱਛਾ ਜੀ, ਇਹ ਮੈਂ
ਹਾਂ ਹਾਂਜੀ, ਦਸ ਕਿਲੋ ਦੁੱਧ ਹੋਊਗਾ, ਨੌ ਦੀ ਫੁੱਲ ਗਰੰਟੀ।
ਡੇਢ ਦੋ ਮਹੀਨਿਆਂ ਦੀ ਸੂਈ ਆ।
ਹਾਂ, ਦੋ ਮਹੀਨਿਆਂ ਦੀ ਮੰਨੇ ਕੋਈ, ਠੀਕ ਹੈ ਜੀ।
ਠੀਕ ਆ ਜੀ, ਮਗਰ niliravi ਦੀ ਕੱਟੀ ਆ।
niliravi ਦੀ ਕੱਟੀ ਇਹਦੇ ਮਗਰ ਵੀ। ਹਾਂ, ਕੱਟੀ ਹੈ ਜੀ, ਦਿਖਾ ਦਿੰਦੇ ਕੱਟੀ ਬਾਅਦ ਚ।
ਠੀਕ ਆ ਜੀ, ਠੀਕ ਆ।
ਚੋਈ ਹੋਈ ਹੈ?
ਅੱਜ ਮਾਰਨਿੰਗ ਚੋਲੀ ਏ।
ਹਾਂ, ਚੋਈ ਹੋਈ ਹੈ ਨਾ, ਹੁਣੇ ਆਈ ਹੈ ਜੀ।
ਅੱਛਾ ਅੱਛਾ, ਠੀਕ ਆ।
ਹਾਂ
ਲਿਓ ਮੋੜ ਦੋ ਜੀ, ਮੋੜ ਦੋ। ਤੇ ਦੁੱਧ ਨੌ ਕਿਲੋ ਹੀ ਇਹਦੇ ਥੱਲੇ।
ਹਾਂ, ਨੌ ਕਿਲੋ ਦੁੱਧ ਹੈਗਾ, ਦਸ ਪਰ ਨੌ ਮੰਨੇ, ਠੀਕ ਹੈ ਜੀ।
ਠੀਕ ਆ, ਠੀਕ ਆ। ਲਓ ਵੀ ਨੌ ਕਿਲੋ ਦੁੱਧ ਆ, ਠੀਕ ਆ। ਤੇ ਕੋਈ ਡੇਢ ਮਹੀਨੇ ਦੀ ਲਾ ਲੇ। ਬੱਚਾ ਆਪਾਂ ਤੁਹਾਨੂੰ ਦਿਖਾ ਦਿੰਦੇ ਆ, ਮਗਰ ਕੱਟੀ ਆ, ਫੀਮੇਲ ਕਾਫ ਇਹਦੇ ਮਗਰ ਹੈਗਾ, ਠੀਕ ਆ ਜੀ।
ਚੱਲ ਜਾਇਜ਼ ਮਗਰੇ ਕੱਟੀ ਵੀ ਹੈ।
ਤੇ ਡੇਢ ਕੁ ਮਹੀਨੇ ਦੋ ਦੀ ਸੂਈ ਆ, ਨੌ ਕਿਲੋ ਦੁੱਧ ਤੇ niliravi ਦੀ ਕੱਟੀ ਆ ਮਗਰ।
ਆ ਜਾ।
ਤੇ ਇਹਦਾ ਮੁੱਲ ਤੁਹਾਨੂੰ ਕੀ ਕਰਦਾ ਵੀਰ?
ਸੰਧੂ ਸਾਹਿਬ ਮੁੱਲ ਅੱਸੀ ਪਚਾਸੀ ਜੋ ਮਰਜ਼ੀ, ਪਝੱਤਰ ਹਜ਼ਾਰ ਰੁਪਇਆ ਲੈਣਾ ਹੈ ਜੀ ਆਪਾਂ।
ਪਝੱਤਰ ਹਜ਼ਾਰ।
ਹਾਂਜੀ, ਉਹਨਾਂ ਦੀ ਮਾਨਤਾਨ ਕਰਾਂਗੇ, ਠੀਕ ਹੈ ਜੀ।
ਠੀਕ ਆ ਜੀ,
ਹਾਂ, ਦੁੱਧ ਦਸ ਹੋਊ ਪਰ ਮੇਰੀ ਨੌ ਦੀ ਫੁੱਲ ਗਰੰਟੀ ਹੋਊ, ਠੀਕ ਹੈ ਜੀ। ਚੋਣ ਇੱਕ ਨੰਬਰ ਹੋਊਗਾ।
ਠੀਕ ਆ ਜੀ, ਠੀਕ
ਆਹ ਕੱਟੀ ਜੀ, ਕੋਈ ਦੋ ਮਹੀਨਿਆਂ ਦਾ ਸੂਆ ਲਾ ਲੇ, ਕੋਈ ਡੇਢ ਦਾ ਲਾ ਲੇ, ਕੋਈ ਢਾਈਆਂ ਦਾ ਲਾ ਲੇ, ਅਗਲੇ ਆਪਦੇ ਸਮਝ ਲਾਉਣੀ, ਠੀਕ ਹੈ।
ਆ।
niliravi ਦਾ ਬੱਚਾ, ਕੱਟੀ ਚੰਗੀ।
ਹਾਂ, ਕੱਟੀ ਚੰਗੀ ਹੈ ਨਾ। ਲਓ ਜੀ, ਆਹ ਮਗਰ ਕੱਟੀ ਆ, ਠੀਕ ਆ।
ਇਹ ਨਹੀਂ ਵੀ ਜਿਹੜੀ ਦੋ ਦੀ ਕਈ ਸੂਈ ਉਹ ਦੋ ਦੀ ਦੱਸਾਂਗੇ, ਠੀਕ ਹੈ ਜੀ।
ਲਓ ਜੀ, ਇਹ ਕੱਟੀ ਆ ਮਗਰ, ਠੀਕ ਆ।
ਹਾਂ,
ਸੋ ਬੱਚਾ ਵੀ ਕੋਈ ਭਰਾ ਚੰਗੀ ਕੇਅਰ ਕਰਕੇ ਸਾਂਭ ਲੂਗਾ, ਮਗਰ ਕੱਟੀ ਆ, ਠੀਕ ਆ ਜੀ। ਆਉਂਦੇ ਸਾਲ ਨੂੰ ਇਹਨੇ ਵੀ ਤਿਆਰੀ ਕਰਨ ਵਾਲੀ ਨੇ ਕਰ ਲੈਣੀ ਆ। ਤੇ ਮੁੱਲ ਕਿੰਨਾ? ਪੈਂਹਠ?
ਨਹੀਂ ਜੀ ਨਹੀਂ, ਪਝੱਤਰ ਪਝੱਤਰ ਲੈਣਾ ਜੀ।
ਹਾਂ ਹਾਂ ਪਝੱਤਰ।
ਹਾਂ, ਮੁੱਲ ਪਚਾਸੀ ਨੱਬੇ ਜੋ ਮਰਜ਼ੀ।
ਅੱਛਾ, ਵੇਖ ਲਾ ਕੋਈ ਕਰਕੇ ਜਾਇਜ਼ ਹੀ ਦੇ ਦੀ।
ਹਾਂਜੀ, ਕਰ ਦਾਂਗੇ ਮਾਨਤਾਨ।
ਠੀਕ ਆ, ਠੀਕ ਆ।
ਹਾਂ, ਕਿਸੇ ਨੂੰ ਮੋੜਦੇ ਨਹੀਂ ਆਪਾਂ। ਹਾਂਜੀ
ਲਓ ਜੀ, ਠੀਕ। ਇੱਕ ਤੁਹਾਨੂੰ ਤੋਰ ਇਹਨੂੰ ਵੱਛੀ ਨੂੰ, ਠੀਕ ਆ ਜੀ। ਸੋ ਮੱਝ ਦੋਸਤੋ ਆਪਾਂ ਤੁਹਾਨੂੰ ਦਿਖਾ ਦਿੱਤੀ ਆ, ਪਝੱਤਰ ਹਜ਼ਾਰ ਦੀ ਮਿਲ ਜੂਗੀ, ਨੌ ਕਿਲੋ ਦੁੱਧ ਆ ਤੇ ਸਾਫ ਸੁਥਰੀ ਮੱਝ ਆ, ਠੀਕ ਆ ਜੀ। ਤੇ ਮਗਰ ਕੱਟੀ ਆ ਫੀਮੇਲ ਕਾਫ ਜਿਹੜੀ ਪਹਿਲਾਂ ਤੁਹਾਨੂੰ ਦਿਖਾ ਦਿੱਤੀ ਆ। ਇੱਧਰ ਬੈਠ ਇੱਕ ਵਾਰੀ ਤੋੜ ਕੇ ਵਿਖਾਉਣੇ ਤੁਹਾਨੂੰ, ਠੀਕ ਆ ਜੀ। ਸੋ ਪਚਵੰਜਾ ਹਜ਼ਾਰ ਦਾ ਲੈਣ ਦੇਣ ਕੀਤਾ ਸੀਗਾ ਵੀਰ ਨੇ।
ਸੰਧੂ ਸਾਹਿਬ, ਉੱਨੀ ਇੱਕੀ ਪਾ ਲਿਆ ਜੀ ਉਧਰਲੇ ਬੰਨੇ, ਜਿਹੜੀ ਮਾੜੀ ਸਾਈਡ ਹੈ, ਠੀਕ ਹੈ ਜੀ।
ਤੇ ਆ ਆ ਹੈਗੀ ਆ ਬਿਲਕੁਲ ਆ ਸੂਈ ਆ, ਕੱਲ ਹੋ ਜੂਗੀ ਸੈੱਟ ਸੁੱਟ।
ਦੱਸ ਦਈਏ ਮਾੜਾ ਜਿਹਾ। ਹਾਂ, ਸੋਈ ਹੈ ਕੱਲ ਦੀ, ਠੀਕ ਹੈ ਜੀ। ਹਾਂ, ਸਾਈਡ ਦੀ ਚਵਾਈ ਬੜੀ ਇੱਕ ਨੰਬਰ ਹੈ ਜੀ।
ਲਓ ਜੀ, ਵੈੜ ਕਰੋ ਚੈੱਕ ਤੁਸੀਂ, ਠੀਕ ਆ ਜੀ। ਤਕਰੀਬਨ ਕਰਮਾਂ ਵਾਲੀ ਲਾਊਗੀ ਟੱਕਰ, ਠੀਕ ਆ ਜੀ। ਵੀਹ ਲੀਟਰ ਤੋਂ ਪਲੱਸ ਵੀ ਚਵਾ ਸਕਦੀ ਆ, ਜਿਹੋ ਜਿਹਾ ਹਵਾਨਾ, ਜਿਹੋ ਜਿਹੀ ਬਣਤਰ ਆ ਵੈੜ ਦੀ। ਤੇ ਬਾਕੀ ਤੁਸੀਂ ਵੇਖ ਸਕਦੇ ਜੇ, ਬਹੁਤ ਚਮਕ ਦਮਕ ਪੂਰੀ ਆ ਉੱਤੋਂ। ਇਸ ਤੋਂ ਬਾਅਦ ਤੁਹਾਨੂੰ ਵੀਰ ਇੱਕ ਮੱਝ ਆਪਣੇ ਕੋਲ ਆ ਰਹੀ ਆ।
ਗੱਬਣ ਜੀ ਗੱਬਣ, ਪੰਜ ਤੋਂ ਪੰਜ ਸੱਤ ਦਿਨ ਲੈਂਦੀ ਹੈ ਜੀ।
ਠੀਕ ਹੈ, ਠੀਕ ਹੈ ਜੀ। ਸੂਆ ਸੂਆ ਕਿੰਨਾ?
ਟੋਕੜਾ ਵਾਲਾ ਮੁੱਲ ਦਿੰਦਾ। ਸੂਆ ਕੋਈ ਦੂਜਾ ਮੰਨ ਲੈ, ਤੀਜਾ ਮੰਨ ਲੈ, ਠੀਕ ਹੈ ਜੀ।
ਠੀਕ ਹੈ।
ਲਓ ਜੀ, ਸੂਆ ਮੇਰਾ ਭਰਾ ਕੋਈ ਦੂਜਾ ਮੰਨ ਲੇ, ਕੋਈ ਤੀਜਾ ਮੰਨ ਲੇ, ਤੇ ਇਹ ਦਿਨ ਲੈਂਦੀ ਹੈ ਜੀ, ਠੀਕ ਆ ਜੀ। ਸੋ ਇਹ ਗੱਭਣ ਆ ਨਾਗ, ਵੈਸੇ ਅੱਜ ਦੋ ਹੀ ਗੱਭਣ ਸੀਗੇ ਤੇ ਬਾਕੀ ਪੰਜ ਤੋਂ ਚਾਰ ਨਗ ਜਿਹੜੇ ਮੱਝਾਂ ਦੇ ਵਿੱਚ ਉਹ ਸੂਏ ਸਵਾਏ ਆ। ਇੱਕ ਵੱਛੀ ਜਿਹੜੀ ਸੂਈ ਆਪਾਂ ਤੁਹਾਨੂੰ ਦਿਖਾ ਦਿੱਤੀ ਹੈ, ਠੀਕ ਆ। ਸੋ ਸੂਆ ਦੂਜਾ ਤੀਜਾ ਮੰਨ ਕੇ ਕੋਈ ਭਰਾ ਸੌਦਾ ਕਰ ਲੇ। ਹਜੇ ਲੈ ਜੂਗੀ ਦਿਨ ਤਕਰੀਬਨ ਪੰਜ ਲੈ ਜੇ, ਛੇ ਲੈ ਜੇ, ਲੈ ਜੂਗੀ ਦਿਨ।
ਪਿੱਛੇ ਦੀ ਥਣਾਂ ਦੀ ਗਰੰਟੀ, ਠੀਕ ਹੈ ਜੀ।
ਠੀਕ ਆ।
ਹਾਂ, ਮੁੱਲ ਅੱਸੀ ਕਰ ਲਈਏ।
ਤੇ ਕੀ ਮੁੱਲ ਇਹਦਾ? ਅੱਸੀ ਕਰ ਦੋ ਜੀ। ਹੈਂ,
ਮੁੱਲ ਪਝੱਤਰ ਸੱਤਰ ਜੋ ਮਰਜੀ, ਛਿਆਹਠ ਹਜ਼ਾਰ ਦੀ ਦੇਣੀ ਹੈ ਜੀ।
ਛਿਆਹਠ ਹਜ਼ਾਰ ਦੀ।
ਹਾਂ, ਛਿਆਹਠ ਹਜ਼ਾਰ ਦੀ ਹੈ ਜੀ, ਠੀਕ ਹੈ ਜੀ।
ਲਓ ਜੀ, ਛਿਆਹਠ ਹਜ਼ਾਰ ਦੀ।
ਹਾਂ, ਲੈਣਾ ਹੈ ਛਿਆਹਠ ਹਜ਼ਾਰ ਰੁਪਇਆ, ਠੀਕ ਹੈ ਜੀ।
ਹਾਂ, ਆ ਪਹਿਲਾਂ ਦੇਖੋ ਤਰਾਈ ਕੱਢ ਦੇਣਾ ਤੇ ਹੈਂ, ਛਿਆਹਠ ਹਜ਼ਾਰ ਦੀ ਦੋਸਤੋ ਇਹ ਮੈਂ ਮਿਲ ਜੂਗੀ ਤੁਹਾਨੂੰ, ਠੀਕ ਆ। ਤੇ ਲੈ ਜੂਗੀ ਦਿਨ ਪੰਜ ਸੱਤ, ਪੰਜਾਂ ਸੱਤਾਂ ਦਿਨਾਂ ਦੇ ਵਿੱਚ ਆ ਜੂਗੀ ਕਰਮਾਂ ਲਈ, ਠੀਕ ਆ। ਤੇ ਇਹ ਅੱਜ ਇੱਕ ਲਾਸਟ ਵਿੱਚ ਆਪਾਂ ਤੁਹਾਨੂੰ ਮੱਝ ਦਿਖਾਉਣੀ ਸੀਗੀ, ਤੇ ਇਹ ਤੁਹਾਨੂੰ ਅੱਜ ਨਾਗ ਨੇ ਆਪਣੇ ਕੋਲ ਭਰਾ, ਠੀਕ ਆ।
ਚੌਵੀ ਹਜ਼ਾਰ। ਹਾਂਜੀ,
ਤੇ ਚਲੋ ਪੜਦੇ ਆ, ਬਾਕੀ ਪਿਛਲੀ ਵੀਡੀਓ ਵਾਂਗੂ ਇਸ ਵਾਰ ਵੀ ਜਾਇਜ਼ ਹੀ ਆ।
ਹਾਂ, ਬਿਲਕੁਲ ਜਾਇਜ਼ ਹੀ ਉੜਦੇ ਨੇ। ਬਸ ਸਾਨੂੰ ਸਭ ਇਹੀ ਬੇਨਤੀ ਵੀਰਾਂ ਨੂੰ ਵੀ ਕੋਈ ਦਸ ਹਜ਼ਾਰ ਦਾ ਗੈਪ ਪਾ ਕੇ ਨਾ ਤੁਰੇ, ਮੁੜ ਕੇ ਗੁੱਸਾ ਕਰਦੇ ਆਣ ਕੇ ਯਾਰ ਮੋੜ ਤਾਂ ਸਾਡਾ ਮਾਨ ਨਹੀਂ ਕੀਤਾ।
ਹਾਂ, ਫਿਰ ਮਨ ਦੇ ਵਿੱਚ ਹੁੰਦਾ ਨਾ ਵੀ ਇੱਥੇ ਆ ਕੇ ਫਿਰ ਪੰਜ ਦਸ ਹਜ਼ਾਰ ਛੋਟ ਨਾ ਹੋ ਜੇ।
ਹਾਂ, ਰੋੜ ਜੋ ਹਜ਼ਾਰ ਪੰਜ ਸੌ ਮਾਣ ਅਗਲੇ ਦਾ ਜ਼ਰੂਰ ਕਰਾਂਗੇ, ਠੀਕ ਹੈ ਜੀ।
ਆਹ ਹਾਂ, ਵੀ ਜਿੰਨੇ ਵੀ ਤੁਰਨਾ ਵੀ ਹਜ਼ਾਰ ਪੰਜ ਸੌ ਦਾ ਆਈਡੀਆ ਲਾ ਕੇ ਤੁਰੇ।
ਹਾਂ, ਬਾਕੀ ਹਾਂ ਠੀਕ ਹੈ, ਹੱਦ ਕੋਈ ਬਾਹਲਾ ਸੱਜਣ ਖਿੱਚ ਕਰੋ, ਦੋ ਛੱਡ ਦਿਆਂਗੇ, ਠੀਕ ਹੈ ਜੀ।
ਆਹ ਬਸ ਬਸ।
ਹਾਂ, ਠੀਕ ਹੈ ਜੀ।
ਲਓ ਵੀ ਭਰਾਵੋ, ਇਹ ਗੱਲ ਤੇ ਬਾਤ ਆ, ਠੀਕ ਆ ਜੀ। ਤੇ ਤਕਰੀਬਨ ਜਿੰਨਾ ਮਾਲ ਵੀ ਤੁਹਾਨੂੰ ਦਿਖਾਇਆ, ਕੋਈ ਹਜ਼ਾਰ ਖੰਡ ਬਾਰਾਂ ਕੋਈ ਪੰਦਰਾਂ ਸੌ ਦੋ ਹਜ਼ਾਰ ਦਾ ਵਿੱਚੋਂ ਕੋਈ ਮਾਨ ਤਾਨ ਮਾਰਜਨ ਹੈਗਾ ਵੀ ਛੋਟਾ ਛੱਪਿਆਂ ਦਾ, ਇਹ ਉਹ ਹਰੇਕ ਪਸ਼ੂ ਦੇ ਵਿੱਚੋਂ ਇੰਨਾ ਕੁ ਹੋ ਜਾਊਗਾ। ਤੇ ਫਿਲਹਾਲ ਇਹ ਮੱਝਾਂ ਤੁਹਾਨੂੰ ਦਿਖਾਉਣੀਆਂ ਸੀ, ਪੰਜ ਕੁ ਮੱਝਾਂ ਜਿਹੜੀਆਂ ਸੂਈਆਂ ਸਵਾਈਆਂ ਨੇ ਤੇ ਦੋ ਨਗ ਗੱਭਣ ਆ ਤੇ ਇੱਕ ਵੈੜ ਜਿਹੜੀ ਤੁਹਾਨੂੰ ਆਪਾਂ ਸੂਈ ਵਿਖਾਈ ਹੈ। ਮੁੱਲ ਬੜਾ ਜਾਇਜ਼, ਛੋਟਾ ਪੜਤਾ। ਤੇ ਸੋਨੂੰ ਵੀਰ ਇੱਕ ਨੰਬਰ ਕਰ ਆਪਣੇ ਸਾਂਝੇ।
ਅਠਾਨਵੇਂ ਪੰਜ ਸੌ ਉਨਾਹਠ ਸਤਾਰਾਂ ਸੱਤ ਸੌ ਸੱਤ, ਪਿੰਡ ਚੋੜੀਆਂ, ਤਹਿਸੀਲ ਧਰਮਕੋਟ, ਜ਼ਿਲ੍ਹਾ ਮੋਗਾ ਜੀ।
ਆ ਵੀ ਭਰਾਵੋ, ਵਪਾਰ ਦਾ ਕੰਮ ਆ ਵੀਰ ਦਾ, ਠੀਕ ਆ ਜੀ। ਪਸ਼ੂ ਇਸੇ ਤਰ੍ਹਾਂ ਆਉਂਦੇ ਰਹਿੰਦੇ ਆ ਡੇਲੀ ਰੂਟੀਨ ਦੇ ਵਿੱਚ, ਸੋ ਆਏ ਗਏ ਨਵੇਂ ਪਸ਼ੂਆਂ ਦੀ ਡਿਟੇਲ ਆ ਸਮੇਂ-ਸਮੇਂ ਨਾਲ ਤੁਸੀਂ ਲੈਂਦੇ ਰਿਹਾ ਕਰੋ। ਮਿਲਦੇ ਆ ਇੱਕ ਨਵੀਂ ਅਪਡੇਟ ਨਾਲ। ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।